ਮੁਲਕਾਂ ਦੀ ਪੁਲਿਸ ਉਹ ਆ ਕੇ ਖਲੋ ਗਈ। ਉਹ ਵੇਖ ਰਹੇ ਜਦੋਂ ਕੀਰਤਨ ਹੋ ਰਿਹਾ ਨਾ, ਜਦੋਂ ਕੀਰਤਨ ਹੁੰਦਾ ਸੀ, ਐਦਾਂ ਬੈਠੇ ਨੇ, ਕਹਿੰਦਾ ਇਹ ਤੇ ਦੇਵਤੇ ਨੇ। ਸੰਗਤ ਜੀ, ਪਰ ਮਹਾਰਾਜ ਜੀ ਦੀ ਇਹ ਬੇਨਤੀ ਹੈ, ਇਹ ਬਚਨ ਨੇ, ਇਹ ਪ੍ਰਸ਼ਾਦ ਨੂੰ ਛਕ ਕੇ, ਅੰਮ੍ਰਿਤ ਕੜਾਹ ਪ੍ਰਸ਼ਾਦ ਨੂੰ ਛਕ ਕੇ ਤੇ ਤੇਰੇ ਅੰਦਰ ਸੋਝੀ ਆਉਣੀ ਚਾਹੀਦੀ ਹੈ। ਉਹ ਸਾਨੂੰ ਯਾਦ ਭੁੱਲਦੀ ਨਹੀਂ, ਜ਼ਮਾਨਾ ਯਾਦ ਆਉਂਦਾ ਏ। ਮੈਂ ਬਚਨ ਸੁਣਾਉਂਦਾ ਸੀ ਕਲਯੁਗ ਦਾ, ਵੀ ਜਦੋਂ ਕੜਾਹ ਪ੍ਰਸ਼ਾਦ ਵਰਤਦਾ ਤੇ ਕਲਯੁਗ ਆ ਜਾਂਦਾ ਹੈ। ਮਹਾਂਪੁਰਸ਼ ਇੱਕ ਬਚਨ ਸੁਣਾਉਂਦੇ ਸੀ, ਕਹਿੰਦੇ ਬਾਹਰਲੇ ਮੁਲਕਾਂ 'ਚ ਨਾ ਗੁਰੂ ਘਰ ਨੇ, ਗੁਰਦੁਆਰੇ ਨੇ, ਉੱਥੇ ਨਾ ਲੜਾਈ ਹੋ ਜਾਇਆ ਕਰੇ ਇੱਕ ਗੁਰੂ ਘਰ 'ਚ, ਹਮੇਸ਼ਾ ਹੀ ਹਮੇਸ਼ਾ ਹੀ ਲੜਾਈ ਹੋ ਜਾਇਆ ਕਰੇ। ਉਹਨਾਂ ਨੇ ਪੁਲਿਸ ਸੱਦ ਲਈ, ਬਾਹਰਲੇ ਮੁਲਕਾਂ ਦੀ ਪੁਲਿਸ ਉਹ ਆ ਕੇ ਖਲੋ ਗਈ। ਉਹ ਵੇਖ ਰਹੇ ਜਦੋਂ ਕੀਰਤਨ ਹੋ ਰਿਹਾ ਨਾ, ਜਦੋਂ ਕੀਰਤਨ ਹੁੰਦਾ ਸੀ, ਐਦਾਂ ਬੈਠੇ ਨੇ, ਕਹਿੰਦਾ ਇਹ ਤੇ ਦੇਵਤੇ ਨੇ, ਮੈਨੂੰ ਕਿਸੇ ਨੇ ਗਲਤ ਕਹਿ ਦਿੱਤਾ, ਇੱਥੇ ਲੜਾਈ ਹੁੰਦੀ, ਕੋਈ ਲੜਾਈ ਨਹੀਂ ਹੁੰਦੀ। ਬਿਲਕੁਲ ਚੌਂਕੜੀਆਂ ਮਾਰੀਆਂ, ਭਜਨ ਕਰ ਰਹੇ, ਸਿਮਰਨ ਕਰ ਰਹੇ, ਕੀਰਤਨ ਸੁਣ ਰਹੇ। ਫੇਰ ਕਹਿੰਦੇ ਨੇ ਹੁਕਮ ਅਰਦਾਸ ਹੋਈ ਤਾਂ ਵੀ ਬੜੇ ਆਰਾਮ ਨਾਲ ਖਲੋਤੇ, ਹੱਥ ਜੋੜ ਕੇ, ਕਿਸੇ ਦੀ ਸਾਹ ਦੀ ਆਵਾਜ਼ ਵੀ ਨਹੀਂ ਆਉਂਦੀ। ਫੇਰ ਹੁਕਮਨਾਮੇ ਸਾਹਿਬ ਹੋਏ, ਚੌਂਕੜੇ ਮਾਰ ਕੇ ਬੈਠੇ ਰਹੇ। ਉਹ ਵੇਖਦਾ ਰਿਹਾ ਗੋਰਾ, ਦੂਰੋਂ ਖਲੋ ਕੇ ਵੇਖਦਾ ਰਿਹਾ। ਕਹਿੰਦਾ ਆਪਣੇ ਨਾਲ ਦੇ ਨੂੰ ਕਹਿੰਦਾ, ਐਵੇਂ ਹੀ ਕਰਦੇ ਨੇ, ਲੜਾਈ ਹੁੰਦੀ, ਇਹੋ ਜਿਹੇ ਤੇ ਦੇਵਤੇ ਕਿਤੇ ਲੱਭਣੇ ਹੀ ਨਹੀਂ। ਉਹ ਕਹਿੰਦਾ ਜਰਾ ਖਲੋ ਜਾ। ਸੰਗਤ ਜੀ, ਕੀਰਤਨ ਹੋ ਗਿਆ, ਅਰਦਾਸ ਹੋ ਗਈ, ਹੁਕਮਨਾਮੇ ਹੋਏ, ਜਦੋਂ ਲੱਗੀ ਵਰਤਨ ਦੇਗ, ਬਸ ਫਿਰ ਇੱਕ ਦੂਜੇ ਨਾਲ ਗੱਲਾਂ ਕਰਨ ਲੱਗ ਪਏ, ਗੱਲਾਂ ਤੋਂ ਲੜਾਈ ਹੋ ਗਈ, ਉੱਥੇ ਝਗੜਾ ਹੋ ਗਿਆ। ਕਹਿੰਦੇ ਨੇ ਉਹਨਾਂ ਨੇ ਫੜ ਕੇ ਛਡਾਇਆ ਛਡੋਇਆ। ਉਹ ਗੋਰਾ ਕਹਿੰਦਾ ਮੈਨੂੰ ਪਤਾ ਲੱਗ ਗਿਆ, ਅੱਜ ਤੋਂ ਇਹ ਲੜਾਈ ਖਤਮ ਹੋ ਜਾਏਗੀ। ਕਹਿੰਦੇ ਕਿਉਂ? ਕਹਿੰਦੇ ਮੈਨੂੰ ਪਤਾ ਲੱਗ ਗਿਆ ਲੜਦੇ ਕਿਉਂ ਨੇ। ਉਹ ਕਹਿੰਦਾ ਦੱਸ। ਕਹਿੰਦਾ ਬਾਕੀ ਤੇ ਇਹਨਾਂ ਵਰਗੇ ਤੇ ਕੋਈ ਹੋ ਹੀ ਨਹੀਂ ਸਕਦੇ, ਤੇ ਦੇਵਤੇ ਨੇ, ਬੜੇ ਸ਼ਾਂਤ ਸੁਭਾਅ ਦੇ ਨੇ। ਕਹਿੰਦੇ ਪਰ ਜਦੋਂ ਮਗਰੋਂ ਉਹ ਜਿਹੜਾ ਇੱਕ ਵਰਤਾਉਂਦੇ ਨੇ ਨਾ, ਉਹਦੇ ਵਿੱਚ ਕੁਝ ਪਿਆ ਹੋਇਆ, ਜਦੋਂ ਉਹ ਛਕ ਲੈਂਦੇ ਨੇ ਲੜਨ ਲੱਗ ਪੈਂਦੇ ਨੇ। ਸੰਗਤ ਜੀ, ਪਰ ਮਹਾਰਾਜ ਜੀ ਦੀ ਇਹ ਬੇਨਤੀ ਹੈ, ਇਹ ਬਚਨ ਨੇ, ਇਹ ਪ੍ਰਸ਼ਾਦ ਨੂੰ ਛਕ ਕੇ, ਅੰਮ੍ਰਿਤ ਕੜਾਹ ਪ੍ਰਸ਼ਾਦ ਨੂੰ ਛਕ ਕੇ ਤੇ ਤੇਰੇ ਅੰਦਰ ਸੋਝੀ ਆਉਣੀ ਚਾਹੀਦੀ ਹੈ। ਪਰ ਅਸੀਂ ਕੀ ਕਰਨੇ ਆ, ਨਾਲੇ ਛਕੀ ਜਾਂਦੇ ਆ, ਗੱਲਾਂ ਕਰੀ ਜਾਂਦੇ ਹਾਂ, ਨਾਲੇ ਫਿਰ ਜੋ ਕੁਝ ਇੱਥੋਂ ਮਿਲਦਾ ਉਹ ਝੋਲੀ ਚੋਂ ਗਵਾ ਦਿੰਦੇ ਆ। ਅੱਜ ਮਹਾਰਾਜ ਜੰਗ ਸਿੰਘ ਜੀ ਨੇ ਛਪੰਜਾ ਸਾਲ ਹੈ ਮਹਾਰਾਜ, ਛਪੰਜਵੀਂ ਅੱਜ ਬਰਸੀ ਹੈ ਉਹਨਾਂ ਦੀ। ਮਾਫ ਕਰਿਓ, ਕਈਆਂ ਨੇ ਇਹ ਛਪੰਜਾ ਸਾਲ ਇੱਥੇ ਆਏ ਹੋਣਗੇ, ਆ ਕੇ ਵੇਖਿਆ ਹੋਏਗਾ, ਸਤਸੰਗ ਕੀਤੇ ਹੋਣਗੇ। ਆ ਸੰਗਤ ਵਾਸਤੇ ਹੀ ਇੰਨੇ ਆ ਪ੍ਰੋਜੈਕਟ ਲਵਾਏ ਨੇ, ਏਸੀ ਲਵਾਏ ਨੇ। ਸੰਤ ਵੀਰ ਸਿੰਘ ਜੀ ਉਹ ਬੈਠੇ ਨੇ ਇੱਥੇ, ਉਹ ਛਪੰਜਾ ਸਾਲ ਤੋਂ ਹੀ, ਉਹ ਉਦੋਂ ਤੋਂ ਲੈ ਕੇ ਇਹਨਾਂ ਬਰਸੀਆਂ ਤੇ ਆ ਰਹੇ ਨੇ। ਹੋਰ ਵੀ ਕਈਆਂ ਕਈ ਸੰਗਤਾਂ ਪਿੱਛੇ ਗੁਰਦਿਆਲ ਸਿੰਘ ਜੀ ਹੁੰਦੇ ਸੀ, ਚੜ੍ਹਾਈ ਕਰ ਗਏ ਨੇ ਉਹ ਬਾਪੂ ਜੀ, ਉਹਨਾਂ ਦੇ ਬੇਟੇ ਬੈਠੇ ਹੋਣਗੇ ਇੱਥੇ। ਬੜੇ ਪੁਰਾਣੇ ਸਾਧ ਸੀ, ਉਹਨਾਂ ਦੀ ਵੀ ਸੌ ਤੋਂ ਉੱਤੇ ਸੀ ਉਮਰ। ਤੇ ਸਾਡੇ ਜਥੇਦਾਰ ਆਪ ਹੀ ਨਹੀਂ ਰੌਲਾ ਪਾਉਣੋਂ ਹਟਦੇ ਤੇ ਅਸੀਂ ਬਾਹਰ ਸੰਗਤ ਨੇ ਕਿੱਥੋਂ ਹਟਣਾ। ਇਹ ਨਾ ਸੰਗਤ ਜੀ, ਸਾਨੂੰ ਰਹਿਣੀ ਬਹਿਣੀ ਜਦੋਂ ਆਉਂਦੀ ਹੈ ਨਾ, ਇਹ ਗੁਰੂਆਂ ਤੋਂ ਬਗੈਰ ਨਹੀਂ ਆ ਸਕਦੀ। ਸਾਧੂ ਦੀ ਕਹਿੰਦੇ ਬਾਰਾਂ ਬਾਰਾਂ ਸਾਲ ਰਹੀਏ ਸਾਧੂਆਂ ਦੀ ਟੋਲੀ, ਫਿਰ ਜਾ ਕੇ ਆਉਂਦੀ ਕਿਤੇ ਸਾਧੂਆਂ ਦੀ ਬੋਲੀ। ਸਮਾਂ ਲੱਗਦਾ ਹੈ, ਪਤਾ ਨਹੀਂ ਸਵਾਸ ਕਿੱਥੇ ਨਿਕਲ ਜਾਣੇ ਨੇ। ਇਹ ਸਾਡੇ ਵੀਰ ਸਿੰਘ ਜੀ ਜਿਨ੍ਹਾਂ ਨੇ ਉਹ ਬਰਸੀਆਂ ਸਾਰੀਆਂ ਵੇਖੀਆਂ ਨੇ, ਬੜੀ ਲੰਮੀ ਉਮਰ ਹੰਢਾ ਰਹੇ ਨੇ। ਅੱਜ ਵੀ ਉਹਨਾਂ ਦੇ ਪਿਆਰ ਵਿੱਚ ਕੁਝ ਨਾ ਕੁਝ ਲਿਖਦੇ ਨੇ, ਬੋਲਦੇ ਨੇ, ਨਿਮਰਤਾ ਧਾਰਨ ਕਰਦੇ ਨੇ। ਸੰਗਤ ਜੀ, ਧੰਨ ਨੇ ਐਸੇ ਪਿਆਰੇ। ਇਸ ਕਰਕੇ ਜਿਹੜਾ ਉਹਨਾਂ ਦੇ ਪਿਆਰ ਵਿੱਚ ਆਇਆ, ਵਿਰਾਗ ਵਿੱਚ ਆਇਆ, ਉਹਨੂੰ ਤੇ ਹੋਰ ਕੁਝ ਨਹੀਂ ਸੁੱਝਦਾ। ਉਹ ਤੇ ਉਹਨਾਂ ਦੀ ਯਾਦ ਵਿੱਚ ਬਹਿ ਕੇ ਦੋ ਹੰਝੂ ਵਹਾ ਦਿੰਦਾ ਹੈ। ਪਰ ਬਾਕੀ ਦੁਨੀਆ ਤੇ ਮੇਲਾ ਵੇਖਣ ਆਈ ਹੈ। ਮੇਲਾ ਵੇਖਿਆ, ਆਪਣੇ ਘਰ ਚਲੇ ਗਏ, ਬੜੀ ਸੰਗਤ ਆਈ, ਆਹ ਖਾਧਾ, ਆਹ ਕੀਤਾ। ਨਾ ਭਾਈ, ਆਪਣੇ ਪਿਆਰੇ ਦੀ ਯਾਦ ਵਿੱਚ ਬਹਿ ਜਾਈਏ, ਉਹਦੇ ਵਿਯੋਗ ਵਿੱਚ ਬਹਿ ਕੇ ਦੋ ਭਜਨ ਕਰ ਦਈਏ ਤੇ ਉਹਨੂੰ ਪ੍ਰਵਾਨ ਹੋ ਜਾਈਏ। ਆਓ ਧਾਰਨਾ ਉਹਨਾਂ ਦੇ ਵਿਯੋਗ ਵਿੱਚ ਪੜ੍ਹੀਏ ਸਾਰੇ। ਤੇਰੀ ਯਾਦ ਭੁੱਲਦੀ ਨਹੀਂ, ਤੇਰੀ ਯਾਦ ਭੁੱਲਦੀ ਨਹੀਂ, ਜ਼ਮਾਨਾ ਯਾਦ ਆਉਂਦਾ ਏ। ਤੇਰੀ ਯਾਦ ਭੁੱਲਦੀ ਨਹੀਂ, ਜ਼ਮਾਨਾ ਯਾਦ ਆਉਂਦਾ ਏ। ਤੇਰੀ ਯਾਦ ਭੁੱਲਦੀ ਨਹੀਂ, ਉਹ ਯਾਦ ਆਉਂਦਾ ਏ, ਜ਼ਮਾਨਾ ਯਾਦ ਆਉਂਦਾ ਏ। ਉਹ ਯਾਦ ਆਉਂਦਾ ਏ, ਜ਼ਮਾਨਾ ਯਾਦ ਆਉਂਦਾ ਏ। ਉਹ ਸਾਨੂੰ ਯਾਦ ਭੁੱਲਦੀ ਨਹੀਂ, ਜ਼ਮਾਨਾ ਯਾਦ ਆਉਂਦਾ ਏ। ਤੇਰੀ ਯਾਦ ਭੁੱਲਦੀ ਨਹੀਂ, ਜ਼ਮਾਨਾ ਯਾਦ ਆਉਂਦਾ ਏ। ਤੇਰੀ ਯਾਦ ਭੁੱਲਦੀ ਨਹੀਂ, ਜ਼ਮਾਨਾ ਯਾਦ ਆਉਂਦਾ ਏ। ਓ ਤੇਰੀ ਯਾਦ ਭੁੱਲਦੀ ਨਹੀਂ, ਜ਼ਮਾਨਾ ਯਾਦ ਆਉਂਦਾ ਏ। ਜਦੋਂ ਯਾਦ ਆਉਂਦਾ ਏ, ਸਾਨੂੰ ਬੜਾ ਰਵਾਉਂਦਾ ਏ। ਜਦੋਂ ਗੁਰੂ ਤੇਰੀ ਯਾਦ ਭੁੱਲਦੀ ਨਹੀਂ, ਜ਼ਮਾਨਾ ਯਾਦ ਆਉਂਦਾ ਏ। ਤੇਰੀ ਯਾਦ ਭੁੱਲਦੀ ਨਹੀਂ, ਜ਼ਮਾਨਾ ਯਾਦ ਆਉਂਦਾ ਏ। ਤੇਰੀ ਯਾਦ ਭੁੱਲਦੀ ਨਹੀਂ, ਜ਼ਮਾਨਾ ਯਾਦ ਆਉਂਦਾ ਏ। ਓ ਤੇਰੀ ਯਾਦ ਭੁੱਲਦੀ ਨਹੀਂ, ਜ਼ਮਾਨਾ ਯਾਦ ਆਉਂਦਾ ਏ। ਸੰਗਤ ਜੀ, ਉਹਨਾਂ ਨੂੰ ਯਾਦ ਆਉਂਦਾ ਜਿਨ੍ਹਾਂ ਨੇ ਉਹਨਾਂ ਦਾ ਪਿਆਰ ਲਿਆ, ਜਿਨ੍ਹਾਂ ਨੇ ਉਹਨਾਂ ਦੀ ਬਖਸ਼ਿਸ਼ ਲਈ, ਜਿਨ੍ਹਾਂ ਨੇ ਉਹਨਾਂ ਦੇ।